ਸ਼ਮਾਰ ਜ਼ਿਲ੍ਹਾ ਬਾਦਖਾਨ ਦਾ। ਬੀਤੀ ਦਿਨੀ ਮੇਰੇ ਧਿਆਨ ਵਿੱਚ ਇੱਕ ਵੀਡੀਓ ਰਾਹੀਂ ਪਤਾ ਲੱਗਿਆ ਤਾਂ ਜਿਹੜਾ ਬਾਬਾ ਲੱਛੀराम ਜੀ ਅਕੈਡਮੀ ਹੈਗੀ ਹੈ ਤਲੰਡੀ ਸਾਬੋ ਜ਼ਿਲ੍ਹਾ ਤਰਨਤਾਰਨ ਵਿੱਚ ਹੈ। ਉਹਨਾਂ ਦੀ ਇੱਕ ਸਕੂਲ ਵੈਨ ਜੋ ਖੱਟਰ ਹੋ ਚੁੱਕੀ ਸੀਗੀ ਉਹ ਰੋਹੀ ਲੱਗੇ ਜਾਂਦੇ ਜਾਂਦੇ ਪਲਟ ਗਈ ਜਿਨ੍ਹਾਂ ਵਿੱਚ ਕਾਫੀ ਸਾਰੇ ਬੱਚੇ ਸੀ ਚਾਰ-ਪੰਜ ਬੱਚਿਆਂ ਨੂੰ ਇੰਜਰੀ ਵੀ ਹੋਈ ਹੈਗੀ ਹੈ। ਤੇ ਹੁਣ ਜਿਵੇਂ ਮੇਰੇ ਨੋਟਿਸ 'ਚ ਆਇਆ ਧਿਆਨ 'ਚ ਤੇ ਮੈਂ ਹੁਣ ਆਸਮਾਨਯੋਗ ਐਸਐਸਪੀ ਅਮਨਿ ਰਣਜੀ ਨੂੰ ਇੱਕ ਪੱਤਰ ਲਿਖ ਕੇ ਉਹ ਸਕੂਲ ਮੁਖੀ ਅਤੇ ਸਕੂਲ ਪ੍ਰਸ਼ਾਸਨ ਦੇ ਖਿਲਾਫ ਮਤਲਬ ਕਾਰਵਾਈ ਕਰਨ ਲਈ ਲਿਖ ਦਿੱਤਾ ਤੇ ਐਫ ਆਈ ਆਰ ਦਾਜ ਕਰਕੇ ਜੋ ਕਿ ਅੱਜ ਦੀ ਤਰੀਕ ਚ ਐਫ ਆਈ ਆਰ ਹੋ ਜਾਏਗੀ ਉਹਨਾਂ ਦੇ ਤੇ ਪੰਦੀ ਕਾਰਵਾਈ ਕੀਤੀ ਜਾਵੇਗੀ ਮੈਂ ਲਗਾਤਾਰ ਸੇਫ ਸਕੂਲ ਵਾਂਗੂ ਚੈਕਿੰਗਾਂ ਜ਼ਿਲ੍ਹੇ ਵਿੱਚ ਕਰ ਰਿਹਾ ਹਾਂਗਾ ਪਰ ਹਜੇ ਵੀ ਕੁਝ ਸਕੂਲ ਆਏ ਜੀ ਹੈਗੇ ਜਿਨ੍ਹਾਂ ਨੇ ਹਜੇ ਤੱਕ ਸੁਧਾਰ ਨਹੀਂ ਕੀਤਾਗਾ ਮੈਂ ਉਹਨਾਂ ਨੂੰ ਸਖਤ ਹਦਾਇਤ ਕਰਨਾ ਚਾਹਾਂਗਾ ਜੇਕਰ ਉਹਨ ਮੈਨੂੰ ਇਸ ਕੋਈ ਕਮੀਆਂ ਪਾਈ ਜੰਨੀ ਹੈਗੇ ਤਾਂ ਮੈਂ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਜਿੰਨੀ ਵੀ ਤਰ੍ਹਾਂਾਂ ਦੇ ਅੰਦਰ ਜੋ ਕਿ ਲਾਗੂ ਹੁੰਦੀਆਂ ਹਨ ਉਹਨਾਂ ਦੇ ਉੱਤੇ ਕਰਕੇ ਐਫਆਈਆਰ ਦਰਜ ਕਰਾਂਗਾ ਇਹ ਸਕੂਲ ਮੁਖੀ ਅਤੇ ਸਕੂਲ ਪ੍ਰਸ਼ਾਸਨ ਨੂੰ ਮੈਂ ਸਖਤ ਇਹ ਜ਼ਾਦ ਕਰਨਾ ਕਿ ਆਪਣੀ ਪ੍ਰਾਈਵੇਟ ਗੱਡੀਆਂ ਚਾਹ ਸਰਕਾਰੀ ਗੱਡੀਆਂ ਚਾਹ ਆਪਦੀ ਪਰਸਨਲ ਗੱਡੀਆਂ ਆਈਆਂ ਉਹਨਾਂ ਨੂੰ ਤੁਰੰਤ ਦੁਰਸਤ ਕਰਾ ਲਿੱਤਾ ਜਾਵੇ ਸੇਫ ਸਕੂਲ ਆਨ ਪੋਲਿਸੀ ਤਹਿਤ ਜਿਹੜੀ ਵੀ ਕਮੀਆਂ ਪਾਈ ਗਈ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਜਾਵੇ ਮਾਨਯੋਗ ਡੀਸੀ ਸਾਹਿਬ ਸ਼੍ਰੀ ਰਾਹੁਲ ਜੀ ਵੱਲੋਂ ਸਖਤ ਇਹ ਜ਼ਾਦਤਾ ਕਿ ਜਿਹੜਾ 15 ਅਕਤੂਬਰ ਦਾ ਸਾਡਾ ਟਾਈਮ ਦਿੱਤਾ ਹੋਇਆ ਸੀਗਾ ਉਸ ਤੋਂ ਬਾਅਦ ਵੀ ਜੇਕਰ ਜੇ ਹੁਣ ਕਿਸੇ ਨੇ ਨਿਯਮ ਨਹੀਂ ਪੂਰੇ ਕੀਤੇ ਤਾਂ ਐਫਆਈਆ ਦਰਜ ਕੀਤੀ ਜਾਵੇ। ਮੈਂ ਰਜੇਸ਼ ਮਾਰ ਜਿਲ੍ਹਾ ਬਾਲਸਾ ਫਰਬ ਸਤੰਦ। ਬੀਤੀ ਦਿਨੀ ਮੇਰੇ ਧਿਆਨ ਵਿੱਚ ਇੱਕ ਵੀਡੀਓ ਰਾਹੀਂ ਪਤਾ ਲੱਗਿਆ ਕਿ ਜਿਹੜਾ ਬਾਬਾ ਲੱਛੀ RAM ਜੀ ਅਕੈਡਮੀ ਹੈਗੀ ਹੈ ਤਲਵੰਡੀ ਸਾਬੋ ਜਿਲ੍ਹਾ ਤਰਨਤਨ ਵਿੱਚ ਹੈ। ਉਹਨਾਂ ਦੀ ਇੱਕ ਸਕੂਲ ਵੈਨ ਜੋ ਖੱਟਰ ਹੋ ਚੁੱਕੀ ਸੀਗੀ ਉਹ ਰੋਹੀ ਲੱਗੇ ਜਾਂਦੇ ਜਾਂਦੇ ਪਲਟ ਗਈ ਜਿਨੇ ਚ ਕਾਫੀ ਸਾਰੇ ਬੱਚੇ ਸੀ 4-5 ਬੱਚਿਆਂ ਨੂੰ ਇੰਜਰੀ ਵੀ ਹੋਈ ਹੈ ਕੀ ਹੈ। ਤੇ ਹੁਣ ਜਿਵੇਂ ਮੇਰੇ ਨੋਟਿਸ ਚ ਆਇਆ ਧਿਆਨ ਚ ਤੇ ਮੈਂ ਹੁਣ ਇਸ ਮਾਨਯੋਗ ਐਸਐਸਪੀ ਬੰਨੇ ਰਾਣਾ ਜੀ ਨੂੰ ਇੱਕ ਪੱਤਰ ਲਿਖ ਕੇ ਉਹ ਸਕੂਲ ਮੁਖੀ ਅਤੇ ਸਕੂਲ ਪ੍ਰਸ਼ਾਸਨ ਦੇ ਖਿਲਾਫ ਮਤਲਬ ਕਾਰਵਾਈ ਕਰਨ ਲਈ ਲਿਖ ਦਿੱਤਾ ਤੇ ਐਫਆਈਆਰ ਦਰਜ ਕਰਕੇ ਜੋ ਕਿ ਅੱਜ ਦੀ ਤਰੀਕ ਚ ਐਫਆਈਆਰ ਹੋ ਜਾਏਗੀ ਉਹਨਾਂ ਦੇ ਤੇ ਪੰਨ ਦੀ ਕਾਰਵਾਈ ਕੀਤੀ ਜਾਵੇਗੀ ਮੈਂ ਲਗਾਤਾਰ ਸੇ ਸਕੂਲ ਵਾਂਦੀ ਚੈਕਿੰਗਾਂ ਜ਼ਿਲ੍ਹੇ ਵਿੱਚ ਕਰ ਰਿਹਾ ਹਾਂਗਾ ਪਰ ਹਜੇ ਵੀ ਕੁਝ ਸਕੂਲ ਐਜੇ ਹੈਗੇ ਜਿਨ੍ਹਾਂ ਨੇ ਹਜੇ ਤੱਕ ਸੁਧਾਰ ਨਹੀਂ ਕੀਤਾਗਾ ਮੈਂ ਉਹਨਾਂ ਨੂੰ ਸਖਤ ਹਦਾਇਤ ਕਰਨਾ ਚਾਹੁੰਦਾ ਜੇਕਰ ਉਨ ਮੈਨੂੰ ਇਸ ਕੋਈ ਕਮੀਆਂ ਪਾਈ ਜੰਨੀ ਹੈਗੇ ਤਾਂ ਮੈਂ ਸਭ ਤੋਂ ਸਖਤ ਕਾਰਵਾਈ ਕਰਦੇ ਹੋਏ ਜਿੰਨੀ ਵੀ ਧਰਾਵਾਂ ਦੇ ਅੰਦਰ ਜੋ ਕਿ ਲਾਗੂ ਹੁੰਦੀਆਂ ਉਹਨਾਂ ਦੇ ਉੱਤੇ ਕਰਕੇ ਐਫ ਆਈ ਆਰ ਦਰਜ ਕਰਾਂਗਾ ਇਸ ਸਕੂਲ ਮੁਖੀ ਅਤੇ ਸਕੂਲ ਪ੍ਰਸ਼ਾਸਨ ਨੂੰ ਮੈਂ ਸਖਤ ਇਹ ਦਾਇਰ ਕਰਦਾ ਕਿ ਆਪਣੀ ਪ੍ਰਾਈਵੇਟ ਗੱਡੀਆਂ ਚਾਹ ਸਰਕਾਰੀ ਗੱਡੀਆਂ ਚਾਹ ਆਪਦੀ ਪਰਸਨਲ ਗੱਡੀਆਂ ਆਈਆਂ ਉਹਨਾਂ ਨੂੰ ਤੁਰੰਤ ਦੁਰਸਤ ਕਰਾ ਲਿੱਤਾ ਜਾਵੇ ਸੇਫ ਸਕੂਲ ਆਨ ਪੋਲਿਸੀ ਤਹਿਤ ਜਿਹੜੀ ਵੀ ਕਮੀਆਂ ਪਾਈ ਗਈ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ ਮਾਨਯੋਗ ਡੀ ਸੀ ਸਾਹਿਬ ਸ਼੍ਰੀ ਰਾਹੁਲ ਜੀ ਵੱਲੋਂ ਸਕਤੀ ਰਹਿਤਾ ਕਿ ਜਿਹੜਾ 15 ਅਕਤੂਬਰ ਦਾ ਸਾਡਾ ਟਾਈਮ ਦਿੱਤਾ ਹੋਇਆ ਸੀ ਉਸ ਤੋਂ ਬਾਅਦ ਵੀ ਅਗਰ ਜੇ ਹੁਣ ਕਿਸੇ ਨੇ ਨਿਯਮ ਨਹੀਂ ਪੂਰੇ ਕੀਤੇ ਤਾਂ ਐਫਆਈਆ ਦਰਜ ਕੀਤੀ ਜਾਵੇਗੀ